Fazilka ਸਿਵਲ ਹਸਪਤਾਲ ਵਿੱਚ ਤੈਨਾਤ ਹੋਮਿਓਪੈਥੀ ਦੇ ਮੈਡੀਕਲ ਅਫਸਰ ਡਾ ਕੁਨਾਲ ਕੀਰਤੀ ਮਲਿਕ ਨੇ ਕੁਝ ਵਿਅਕਤੀਆਂ ਤੇ ਡਿਊਟੀ ਦੌਰਾਨ ਹਮਲਾ ਕਰ ਜ਼ਖਮੀ ਕਰਨ ਦੇ ਆਰੋਪ ਲਗਾਏ ਹਨ। ਉਹਨਾਂ ਨੂੰ ਇਲਾਜ ਲਈ ਸਿਵਲ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਹੈ। ਡਾਕਟਰ ਤੇ ਹੋਏ ਹਮਲੇ ਦੀ ਸੂਚਨਾ ਮਿਲਣ ਤੋਂ ਬਾਅਦ ਹਸਪਤਾਲ ਦੇ ਸਟਾਫ ਨੇ ਸਟ੍ਰਾਈਕ ਕਰ ਦਿੱਤੀ। ਜੇਰੇ ਇਲਾਜ ਡਾ ਮਲਿਕ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਸ ਤੇ ਹੋਏ ਹਮਲੇ ਪਿੱਛੇ ਉਹਨਾਂ ਦੇ ਵਿਭਾਗ ਵਿੱਚ ਤੈਨਾਤ ਫਾਰਮਾਸਿਸਟ ਪੂਨਮ ਰਾਣੀ ਦਾ ਹੱਥ ਹੈ। ਉਹਨਾਂ ਦੱਸਿਆ ਕਿ ਅੱਜ ਜਦੋਂ ਉਹ ਹੋਰ ਸਟਾਫ ਦੇ ਨਾਲ ਮੀਟਿੰਗ ਕਰ ਰਹੇ ਸਨ ਤਾਂ ਪੂਨਮ ਰਾਣੀ ਆਪਣੇ ਭਰਾ ਅਨੁਰਾਗ ਅਤੇ ਕੁਝ ਹੋਰ ਲੋਕਾਂ ਨਾਲ ਮੀਟਿੰਗ ਹਾਲ ਵਿੱਚ ਆਈ ਤਾਂ ਬਿਨਾਂ ਕਿਸੇ ਕਾਰਨ ਉਹਨਾਂ ਦੇ ਨਾਲ ਆਏ ਲੋਕਾਂ ਨੇ ਉਸ ਤੇ ਤੇਜ਼ ਹਥਿਆਰਾਂ ਨਾਲ ਹਮਲਾ ਕਰ ਦਿੱਤਾ, ਜਿਸ ਨਾਲ ਉਹ ਗੰਭੀਰ ਜ਼ਖਮੀ ਹੋ ਗਏ। ਉਧਰ ਹਸਪਤਾਲ ਵਿੱਚ ਜੇਰੇ ਇਲਾਜ ਫਾਰਮਾਸਿਸਟ ਪੂਨਮ ਰਾਣੀ ਨੇ ਡਾ ਮਲਿਕ ਤੇ ਛੇੜਛਾੜ ਕਰਨ ਅਤੇ ਜਿਸਮਾਨੀ ਰਿਸ਼ਤੇ ਬਣਾਉਣ ਲਈ ਮਜਬੂਰ ਕਰਨ ਦੇ ਗੰਭੀਰ ਆਰੋਪ ਲਗਾਏ ਹਨ। ਉਹਨਾਂ ਨੇ ਡਾਕਟਰ ਵੱਲੋਂ ਲਗਾਏ ਗਏ ਮਾਰਕੁੱਟ ਦੇ ਆਰੋਪਾਂ ਨੂੰ ਡਾਕਟਰ ਵੱਲੋਂ ਖੁਦ ਨੂੰ ਬਚਾਉਣ ਲਈ ਘੜੀ ਗਈ ਕਹਾਣੀ ਦੱਸਿਆ ਹੈ। ਸੂਚਨਾ ਮਿਲਦੇ ਹੀ ਥਾਣਾ ਸਿਟੀ ਦੇ ਇੰਚਾਰਜ ਮੌਕੇ ਤੇ ਪਹੁੰਚ ਗਏ ਅਤੇ ਦੋਵਾਂ ਧਿਰਾਂ ਦੇ ਬਿਆਨ ਕਲਮਬੰਦ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਸੱਚ ਕੀ ਹੈ, ਇਹ ਤਾਂ ਜਾਂਚ ਦਾ ਵਿਸ਼ਾ ਹੈ, ਪਰ ਹਸਪਤਾਲ ਵਿੱਚ ਡਾਕਟਰਾਂ ਵਿੱਚ ਸ਼ੁਰੂ ਹੋਏ ਇਸ ਝਗੜੇ ਨਾਲ ਮਰੀਜ਼ਾਂ ਦਾ ਨੁਕਸਾਨ ਹੋਣਾ ਲਾਜ਼ਮੀ ਹੈ।
ਇੱਥੇ ਨਾ ਸਟਿਚਸ ਲੱਗੀ ਹੋਈ ਹੈ।
ਕੋਈ ਦਿਖਾਣਾ ਦਿਖਦੀ।
ਮੋਬਾਈਲ ਦੇਖੋ, ਮੋਬਾਈਲ ਦਾ ਕਿੰਨਾ ਪੂਰਾ ਕੀਤਾ। ਜੇ ਮੋਬਾਈਲ ਨੇ ਹੀ ਬਚਾਇਆ ਮੈਨੂੰ।
ਮੋਬਾਈਲ ਵੀ ਡੈਮੇਜ ਕਰਤਾ ਹੈ। ਅੱਛਾ।
ਮਤਲਬ ਜੇ ਉਹਦੀ ਬੈਟਰੀ ਫਟ ਜਾਂਦੀ, ਫਿਰ ਤਾਂ ਮੇਰਾ ਕੰਮ ਹੋ ਜਾਣਾ ਸੀਗਾ। ਉਹਨਾਂ ਨੇ ਸਿਰਫ ਦਿਲ 'ਤੇ ਹੀ ਮਾਰੀਆਂ ਨੇ, ਤਿੰਨ ਚਾਰ ਮੁੱਕੇ ਮਾਰੇ, ਲੱਤਾਂ ਮਾਰੀਆਂ।
ਕੋਈ ਸਰ, ਕੋਈ ਨੁਕੀਲੀ ਚੀਜ਼ ਸੀ?
ਹਾਂ, ਪਹਿਲੇ ਤਾਂ ਲੱਤਾਂ ਲੁੱਤਾਂ ਮਾਰਦੇ ਰਹੇ, ਮੁੱਕੇ ਮਾਰੇ ਨੇ, ਉਸ ਤੋਂ ਬਾਅਦ ਕੋਈ ਤਿੱਖੀ ਚੀਜ਼ ਲੈ ਕੇ ਦੋ ਵਾਰੀ ਇੱਥੇ ਮਾਰਿਆ।
ਅੱਛਾ ਜੀ।
ਤਾਂ ਅੰਦਰ ਸਾਰਾ ਆਹ ਵੀ ਫਟ ਗਈ, ਆਹ ਵੀ ਫਟ ਗਈ, ਇੱਥੋਂ ਸਾਰਾ ਮਤਲਬ।
ਮੋਬਾਈਲ ਪੋਕਟ 'ਚ ਹੈਗਾ ਸੀ?
ਹਾਂਜੀ।
ਡਾਕਟਰ ਸਾਹਿਬ, ਕਿੱਥੇ ਹੈਗੇ ਸੀ ਤੁਸੀਂ?
ਸਾਡੀ ਮੀਟਿੰਗ ਚੱਲਦੀ ਪਈ ਸੀ, ਮੰਥਲੀ ਮੀਟਿੰਗ।
ਕਿੱਥੇ?
ਨਹੀਂ ਪਤਾ।
ਅੱਛਾ ਜੀ, ਕੀ ਹੋਇਆ ਕੀ?
ਹੋਮਪੈਥਿਕ ਡਿਸਪੈਂਸਰੀ ਹੈ, ਸਰਕਾਰੀ ਹੋਮਪੈਥਿਕ ਡਿਸਪੈਂਸਰੀ।
ਹੋਇਆ ਕੀ ਸੀ?
ਪਤਾ ਹੀ ਨਹੀਂ ਲੱਗਿਆ ਸਰ ਹੋਇਆ ਕੀ ਹੈ। ਸਾਡੀ ਤਾਂ ਮੀਟਿੰਗ ਚੱਲ ਰਹੀ ਸੀਗੀ, 11:30 ਵਜੇ ਮੀਟਿੰਗ ਸ਼ੁਰੂ ਹੋਈ ਹੈ।
ਅੱਛਾ। Then ਕੌਣ ਆਏ, ਕੌਣ ਸੀ ਉਹ?
12:30 ਵਜੇ ਪੂਨਮ ਮੈਡਮ ਆਏ ਹੈ।
ਠੀਕ ਹੈ।
ਸਾਹਿਬ ਨੇ ਪੁੱਛਿਆ ਵੀ ਤੁਸੀਂ ਕੀ ਕਰਨ ਆਏ ਹੋ, ਵੀ ਤੁਹਾਡੀ ਤਾਂ ਮੀਟਿੰਗ ਹੈ ਹੀ ਨਹੀਂ।
ਹੂੰ ਹੂੰ।
ਕਹਿੰਦੇ ਮੈਨੂੰ ਮੀਟਿੰਗ ਵਾਸਤੇ ਬੁਲਾਇਆ, ਮੈਂ ਮੀਟਿੰਗ ਕਰਨ ਆਈ ਹਾਂ। ਉਹ ਕਹਿੰਦੇ ਦੱਸੋ ਕੀ ਪ੍ਰੋਬਲਮ ਹੈ। ਇਨ ਦਾ ਮੀਨ ਟਾਈਮ ਦੇ ਬ੍ਰਦਰ ਅਨੁਰਾਗ ਆਇਆ, ਨਾਲ ਉਹਨਾਂ ਦਾ ਸ਼ਾਇਦ ਹਸਬੈਂਡ ਸੀ ਅਤੇ ਬਾਕੀ ਚਾਰ ਪੰਜ ਜਣੇ, ਛੇ ਜਣੇ ਹੋਰ ਹੈਗੇ ਸੀਗੇ। ਉਹਨਾਂ ਨੇ ਆ ਕੇ ਕੁੱਟਣਾ ਸ਼ੁਰੂ ਕਰਤਾ ਮੈਨੂੰ।
ਅੱਛਾ।
ਪਤਾ ਇਹ ਸੀ ਵੀ
बीमारी दे जानलेवा ही हमला किया है, दिल पे ही, दिल पे वार, लगातार मुक्के लातों
ਜਿਸ ਹਿਸਾਬ ਨਾਲ ਉਹਨਾਂ ਨੇ ਮਾਰਿਆ ਨਾ,
ਓਕੇ ਨਾ।
से।
ਮੁੱਕੇ ਉੱਥੇ ਸਟੂਲ ਪਿਆ ਸੀਗਾ, ਜਿਹੜਾ ਪੇਸ਼ੈਂਟ ਸਟੂਲ ਹੁੰਦਾ, ਉਹ ਚੱਕ ਕੇ ਉਹ
ਠੀਕ ਹੈ।
लोहे वाला।
ਮਾਰਿਆ, ਸਿਰ ਤੇ ਮਾਰੇ ਤਿੰਨ ਚਾਰ ਵਾਰੀ। ਉਹ ਤਾਂ ਪਤਾ ਨਹੀਂ ਲੱਗਿਆ ਯਾਰ ਕੌਣ ਕੌਣ ਆਇਆ।
ਉਹ ਕੌਣ ਸੀ ਜਿਹੜੇ ਆਏ?
ਮੈਨੂੰ ਕੁੱਟਣ ਹੀ ਆਇਆ ਨੇ,
स्कूटी चली गई थी। पूनम आई है,
ਅੱਛਾ, ਤੁਹਾਨੂੰ ਕੁੱਟਣ ਨਹੀਂ ਆਏ।
ਸਿੱਧਾ ਮੈਨੂੰ ਕੁੱਟਣ ਹੀ ਆਏ ਨੇ।
हाँ, पूनम सिर्फ दिखाने आई है।
ਤੇ ਕੋਈ ਜਾਣ ਪਛਾਣ ਦਾ ਤਾਂ ਨਹੀਂ ਸੀ ਕੋਈ?
ਅਨੁਰਾਗ ਦਾ ਪਤਾ ਮੈਨੂੰ,
ਅਨੁਰਾਗ ਸੀ, ਕਿੱਥੋਂ ਦਾ ਸੀ ਉਹ?
पूनम का भाई है।
ਇੱਥੋਂ ਦਾ ਹੀ ਹੈ, ਫਾਰਮਾਸਿਸਟ ਦਾ ਭਰਾ ਹੈ।
ਅੱਛਾ, ਫਾਰਮਾਸਿਸਟ ਦਾ ਭਰਾ ਹੈ।
आगे उसका नाम ले लेके पहले ही धमकी देती रहती है इनको, मेरा भाई गुंडा है। पूनम डिस्पेंसर है, पूनम विनायक।
ਇੱਕ ਮਿੰਟ, ਇੱਕ ਮਿੰਟ।
ਕੀ ਨਾਮ ਹੈ?
ਪੂਨਮ ਕੰਬੋਜ।
ਕੀ ਹੋਇਆ ਕੀ ਹੈ ਜੀ?
ਸਰ, ਡਾਕਟਰ ਮੈਨੂੰ ਬਹੁਤ ਪਰੇਸ਼ਾਨ ਕਰਦਾ ਸੀ।
ਕਿਹੜਾ ਡਾਕਟਰ, ਕੀ ਨਾਮ ਹੈ?
ਡਾਕਟਰ ਕੁਨਾਲ ਕੀਰਤੀ ਮਲਿਕ। ਮੈਂ ਉਹਨਾਂ ਦੇ ਅੰਡਰ ਕੰਮ ਕਰਦੀ ਹਾਂ।
ਜੀ।
ਮੈਨੂੰ 2 ਸਾਲ ਹੋ ਗਏ ਇੱਥੇ ਆਈ ਨੂੰ ਔਰ ਮੈਨੂੰ ਬੜਾ ਪਰੇਸ਼ਾਨ ਕਰਦਾ ਸੀ ਔਰ ਮੇਰੇ ਨਾਲ ਮਤਲਬ ਕੁੱਤੀਆਂ ਹਰਕਤਾਂ ਕਰਦਾ ਸੀਗਾ ਔਰ ਕਹਿੰਦਾ ਸੀ ਜੇ ਤੂੰ ਇੱਥੇ ਰਹਿਣਾ ਹੈ ਨਾ ਤੇ ਤੈਨੂੰ ਮੇਰੇ ਨਾਲ ਕਰਨਾ ਪੈਣਾ ਸਭ ਕੁਝ।
ਠੀਕ ਹੈ ਜੀ। ਜੀ ਜੀ। ਜੀ ਜੀ। ਜੀ।
ਹਾਂਜੀ।
ਅੱਛਾ, ਮਤਲਬ 2 ਸਾਲਾਂ ਤੋਂ ਤੁਹਾਨੂੰ ਫੋਰਸ ਕਰ ਰਿਹਾ ਸੀ?
ਕਰ ਰਿਹਾ ਸੀ, ਹਾਂਜੀ। ਜੇ ਮੇਰੀ ਚੇਅਰ ਅੱਗੇ ਆ, ਉਹਨਾਂ ਦੀ ਪਿੱਛੇ ਹੈ। ਜਦੋਂ ਵੀ ਲੰਘਦਾ ਸੀ, ਕਦੀ ਮਤਲਬ ਮੋਢਾ ਮਾਰ ਲੈਂਦਾ ਸੀ, ਕਦੀ ਕਿਵੇਂ ਕੋਈ ਨਾ ਕੋਈ ਹਰਕਤ ਕਰਕੇ ਹੀ ਜਾਂਦਾ ਸੀ।
ਹੂੰ। ਜੀ ਜੀ।
ਔਰ ਸਰ, ਇੱਕ ਵਾਰੀ ਇਹਨੇ ਅੰਦਰੋਂ, ਮੈਂ ਆਪਣਾ ਕੰਮ ਕਰ ਰਹੀ ਸੀ ਮਤਲਬ, ਔਰ ਇਹਨੇ ਅੰਦਰੋਂ ਕੁੰਡੀ ਲਾਉਣ ਦੀ ਕੋਸ਼ਿਸ਼, ਮਤਲਬ ਕੁੰਡੀ ਲਾਉਣ ਲੱਗਿਆ, ਮੈਨੂੰ ਪਤਾ ਲੱਗ ਗਿਆ, ਮੈਂ ਜ਼ੋਰ ਦੀ ਉਹਨੂੰ ਧੱਕਾ ਮਾਰ ਕੇ ਬਾਹਰ ਨਿਕਲੀ।
ਹੂੰ। ਹੂੰ। ਹੂੰ।
ਬਹੁਤ ਵਾਰੀ ਇਹਨੇ ਕੁੱਤੀਆਂ ਹਰਕਤਾਂ ਕੀਤੀਆਂ, ਬਹੁਤ ਵਾਰ।
ਤੇ ਤੁਸੀਂ ਫਿਰ ਇਹਦੀ ਕੋਈ ਜਾਣਕਾਰੀ ਨਹੀਂ ਦਿੱਤੀ ਕਿਸੇ ਨੂੰ?
ਦਿੱਤੀ ਸੀ, DHO sir ਨੂੰ ਵੀ ਕੰਪਲੇਂਟ ਕੀਤੀ ਸੀ, SMO sir ਨਾਲ ਵੀ ਕੀਤੀ ਸੀ ਮੈਂ।
ਜੀ।
ਹਾਂਜੀ, ਉਹਨਾਂ ਨੇ ਸਮਝਾਇਆ ਸੀ, ਕਹਿੰਦੇ ਅੱਜ ਤੋਂ ਬਾਅਦ ਇਹੋ ਜਿਹੀ ਕੋਈ ਹਰਕਤ ਨਹੀਂ ਹੋਏਗੀ। ਅੱਜ ਫਿਰ ਉੱਦਾਂ ਹੀ ਉਹਨਾਂ ਨੇ ਕੀਤਾ ਮੇਰੇ ਨਾਲ।
ਠੀਕ ਹੈ। ਅੱਜ ਨਹੀਂ, ਅੱਜ ਕੀ ਹੋਇਆ ਇਹ?
ਅੱਜ ਵੀ ਬਸ ਇੱਥੋਂ ਐਵੇਂ ਮੇਰੇ ਨਾਲ ਹਰਕਤ ਕਰਕੇ ਗਏ ਆ। ਅਸਲ 'ਚ ਇਹ ਕਹਿੰਦੇ ਆ ਵੀ ਤੂੰ ਮਰੀਜ਼ ਜਿਹੜੇ ਆ, ਮਰੀਜ਼ਾਂ ਨੂੰ ਉੱਥੇ ਸ਼ਾਮ ਨੂੰ 5 ਵਜੇ ਮੇਰੀ ਕਲੀਨਿਕ ਤੇ ਭੇਜਣਾ, ਇੱਥੇ ਕਿਸੇ ਨੂੰ ਦਵਾਈ ਨਹੀਂ ਦੇਣੀ। ਇਹ ਪ੍ਰਾਈਵੇਟ ਪ੍ਰੈਕਟਿਸ ਕਰਦੇ ਨੇ ਤੇ ਕਹਿੰਦੇ ਵੀ ਉੱਥੇ ਭੇਜਿਆ ਕਰੋ, ਇੱਥੇ ਨਹੀਂ ਦੇ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ। ਠੀਕ। ਨਹੀਂ, ਅੱਜ ਉਹ ਜਿਹੜਾ ਕਹਿੰਦੇ ਜੀ ਤੁਸੀਂ ਆਪਦੇ ਭਰਾ ਨੂੰ ਬੁਲਾ ਕੇ ਜਾਂ ਹੋਰ ਕੋਈ?
ਕੋਈ ਭਰਾ ਨੂੰ ਨਹੀਂ ਬੁਲਾਇਆ, ਕੋਈ ਕੁਛ ਨਹੀਂ ਜੀ। ਸਰ, ਸਾਡੀ ਮੀਟਿੰਗ ਹੈਗੀ ਸੀ, ਮੀਟਿੰਗ ਤੇ ਰਿਪੋਰਟਾਂ ਮਤਲਬ ਡਾਕਟਰ ਨੇ ਵੈਸੇ ਬਣਾਉਣੀਆਂ ਹੁੰਦੀਆਂ ਨੇ, ਰਲ ਮਿਲ ਕੇ ਹੀ ਬਣਾਉਣੀਆਂ ਹੁੰਦੀਆਂ ਨੇ, ਔਰ ਕਦੀ ਵੀ ਕੋਆਪਰੇਟ ਨਹੀਂ ਕਰਦੇ ਮੈਨੂੰ।
ਜੀ।
ਔਰ ਆਏ ਹੈ ਪਹਿਲੇ ਸਵੇਰੇ ਇਹੀ 10:30 ਵਜੇ ਅੰਦਰ ਆਏ ਹੈ ਔਰ ਪਿੱਛੇ ਆਪਦੀ ਚੇਅਰ ਤੇ ਬੈਠ ਕੇ ਮੈਨੂੰ ਕਹਿੰਦੇ ਕਿ ਰਿਪੋਰਟਸ।
ਹੂੰ। ਹੂੰ।
ਮੈਂ ਕਿਹਾ ਸਰ, ਪਰਫਾਰਮੇ ਨਹੀਂ ਹੈਗੇ ਨਵੇਂ, ਹੁਣ 2019 ਵਾਲੇ ਪਰਫਾਰਮੇ ਮੈਂ ਕਿਹਾ ਨਹੀਂ ਹੈਗੇ, ਉਹ ਮੈਨੂੰ ਪਰਫਾਰਮੇ ਲਿਆ ਦਿਓ, ਮੈਂ ਹੁਣੇ ਹੀ ਬਣਾ ਦਿਆਂਗੀ।
ਜੀ। ਜੀ।
ਤੇ ਇੱਕ ਵਾਰੀ ਭੜਕ ਕੇ ਉੱਠੇ ਔਰ ਮੈਨੂੰ ਮਤਲਬ ਜ਼ੋਰ ਦੀ ਲੱਤ ਮਾਰ ਕੇ ਗਏ ਹੈ।
ਹੂੰ।
ਔਰ ਫਿਰ ਮੈਂ ਆਪਣੇ ਹਸਬੈਂਡ ਨਾਲ ਗੱਲ ਕੀਤੀ, ਉਹ ਕਹਿੰਦੇ ਤੁਸੀਂ ਆਪਣੇ DHO sir ਨਾਲ ਜਾ ਕੇ ਸਾਰੀ ਦੱਸੋ।
ਜੀ।
ਉਹ ਡਿਊਟੀ ਤੇ ਹੈਗੇ ਸੀ ਆਪਣੀ, ਤੇ ਉਹਨਾਂ ਨਾਲ ਗੱਲ ਕੀਤੀ, ਉਹਨਾਂ ਨੇ ਵੀ ਸਮਝਾਇਆ ਔਰ ਉਹਨਾਂ ਦੇ ਸਾਹਮਣੇ ਕਹਿੰਦੇ ਕਿ ਨਹੀਂ, ਅੱਗੇ ਤੋਂ ਕੋਈ ਇਹੋ ਜਿਹੀ ਸ਼ਿਕਾਇਤ ਨਹੀਂ ਆਏਗੀ।
ਜੀ ਜੀ। ਜੀ। ਜੀ।
ਔਰ ਮੈਂ ਜਦੋਂ ਆਉਣ ਲੱਗੀ, ਮੈਂ ਗੇਟ 'ਚ ਹੀ ਖੜੀ ਸੀ ਤੇ ਉੱਥੇ ਇਹਨਾਂ ਨੇ ਫਿਰ ਉਵੇਂ ਮੈਨੂੰ ਵੀ ਮਤਲਬ ਲੱਤ ਮਾਰੀ ਹੈ ਜ਼ੋਰ ਦੀ ਮੇਰੇ।
ਹੂੰ। ਜੀ ਜੀ।
ਨਹੀਂ, ਜਿਹੜੀ ਉਹ ਕਹਿੰਦੇ ਮੇਰੇ ਸੱਟਾਂ ਵੱਜੀਆਂ, ਉਹ ਕਿਵੇਂ ਵੱਜੀਆਂ?
ਕੋਈ ਸੱਟਾ ਨਹੀਂ ਸਰ, ਮੇਰੇ ਸਾਹਮਣੇ ਮੋਬਾਈਲ ਇਹਨਾਂ ਨੇ ਥੱਲੇ ਸੱਟ ਕੇ ਉੱਤੇ ਪੈਰ ਮਾਰਿਆ, ਕੋਈ ਕੁਝ ਨਹੀਂ ਹੋਇਆ ਉਹਨਾਂ ਨੂੰ। ਇਹ ਸਭ ਉਹਨਾਂ ਨੇ ਮਤਲਬ ਆਪਦੀਆਂ ਜਿਹੜੀਆਂ ਉਹ ਛੁਪਾਉਣ ਵਾਸਤੇ ਨਾ, ਆਪਦੇ ਵੀਕ ਪੁਆਇੰਟ ਛੁਪਾਉਣ ਵਾਸਤੇ ਵੀ ਮੈਡਮ ਨਾ ਕਹਿ ਦੇ ਵੀ ਵੀਕ ਪੁਆਇੰਟ ਛੁਪਾਉਣ ਵਾਸਤੇ ਇਹਨਾਂ ਨੇ ਸਾਰਾ ਕੁਝ ਹੀ ਕੀਤਾ ਹੈ।
ਜੀ ਜੀ ਠੀਕ।
ਅਫਸਰ ਨੇ ਅੱਜ ਇਹਨਾਂ ਦੀ ਕੋਈ ਮੀਟਿੰਗ ਸੀ ਨਵੀਂ ਆਬਾਦੀ ਇਸਲਾਮਾਬਾਦ ਵਿੱਚ, ਉੱਥੇ ਮੈਡਮ ਸੀਗੇ ਨਾਲ ਉਹਨਾਂ ਦੇ ਜੀ, ਮੈਡਮ ਪੂਨਮ। ਉਹਨਾਂ ਦੇ ਆਪਸ ਵਿੱਚ ਕੋਈ ਤੂੰ ਤੂੰ ਮੈਂ ਮੈਂ ਹੋਈ, ਦੋਨੋਂ ਧਿਰਾਂ ਦਾਖਲ ਨੇ ਜੀ ਤੇ ਸਟੇਟਮੈਂਟ ਰਿਕਾਰਡ ਕਰ ਲਈ ਹੈ ਤੇ ਅਗਲੀ ਕਾਰਵਾਈ ਅਮਲ ਚ ਲਿਆਂਦੀ ਜਾ ਰਹੀ ਹੈ।
ਠੀਕ।